ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਲਾਡੀ ਬਾਈ ਦੇ ਕੋਲ। ਤੇ ਮਿੱਤਰੋ ਜਾਨਵਰ ਤੁਹਾਨੂੰ ਦੋ ਤੇ ਦੋ ਗਾਵਾਂ, ਇੱਕ ਕੱਟੀ ਨੀਲੀ ਰਾਵੀ ਦੀ, ਤਿੰਨ ਜਾਨਵਰ ਟੋਟਲ ਵਿਖਾਉਣੇ ਆ। ਤੇ ਭਾਅ ਗਾਵਾਂ ਦੇ ਮਿੱਤਰੋ ਤੁਹਾਨੂੰ ਵੱਛੀਆਂ ਵਾਲੇ ਵੀ ਵੱਛੀਆਂ ਵਾਲੇ ਮੁੱਲ ਦੇ ਵਿੱਚ ਗਾਵਾਂ ਦਵਾ ਦੇਣੀਆਂ, ਦੁੱਧ ਪੀਣ ਲਾ ਦੇਣਾ ਤੁਹਾਨੂੰ। ਅੱਜ ਕਰ ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ?
ਹਾਂ, ਵਧੀਆ ਵਧੀਆ ਜੀ। ਹਾਂਜੀ ਹਾਂਜੀ।
ਠੀਕ ਆ। ਅੱਛਾ, ਅੱਜ ਜਾਨਵਰ ਦਿਖਾਉਣੇ ਆਪਾਂ ਤਿੰਨ ਹਨਾ, ਤੇ ਆ ਲਾਲ ਗਾਂ ਦੀ ਕੀ ਡਿਟੇਲ ਆ ਲਾਡੀ ਵੀਰੇ?
ਹਾਂਜੀ ਬਾਈ। ਇਹ ਬਾਈ ਦੂਜਾ ਸੂਆ ਸੂਈ ਵੀ ਹੈ।
ਠੀਕ ਆ ਵੀਰੇ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਛੇ ਤਰੀਕ ਦੀ ਸੂਈ ਹੈ ਜੀ।
ਛੇ ਤਰੀਕ ਦੀ।
ਹਾਂਜੀ।
ਤੇ ਕਿੰਨੇ ਦੁੱਧ ਤੇ ਚੱਲਦੀ ਲਾਡੀ ਬਾਈ ਹੁਣ?
ਦੁੱਧ ਇਸ ਟਾਈਮ ਅੱਠ ਸਾਢੇ ਅੱਠ ਕਿਲੋ ਹੋਊਗਾ ਜੀ, ਕੰਡੇ ਜੋਖਣ ਵਾਲਾ।
ਐਨ ਕੰਡੇ ਜੋਕਣ ਵਾਲਾ ਦਸ ਗਿਆਰਾਂ ਕਿਲੋ ਦੁੱਧ ਦੇਈ ਜਾਊਗੀ ਬਾਈ।
ਹਾਂਜੀ, ਆਰਾਮ ਨਾਲ ਆਰਾਮ ਨਾਲ ਦੇਊਗੀ।
ਤੇ ਸਰ ਚੋਣ ਨੂੰ ਠੰਡੀ ਸੀਲ ਆ ਵੀਰੇ?
ਆਪਾਂ ਆਵੇ ਹੁਣ ਚੋਈ ਦੇਣੀ ਇਸ ਬੱਚਾ ਛੱਡ ਕੇ।
ਠੀਕ ਆ ਬਾਈ ਲਾਡੀ ਵੀਰੇ।
ਹਾਂਜੀ।
ਤੇ ਸੂਈ ਨੂੰ ਅੱਜ ਕਿੰਨੇ ਦਾ, ਤਿੰਨ ਤਰੀਕ ਦੀ ਕਿੰਨੇ ਦੀ ਕਹਿੰਦਾ ਜੀ?
ਨਹੀਂ ਨਹੀਂ, ਇਹ ਛੇ ਤਰੀਕ ਦੀ।
ਛੇ ਤਰੀਕ ਦੀ ਸੂਈ ਆ ਤੇ ਅੱਜ ਹੈਗੀ ਆ ਸੋਲਾਂ ਪੰਦਰਾਂ ਹਨਾ, ਨੌ ਦਿਨ ਹੋ ਗਏ।
ਪੰਦਰਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਕਣਕ ਕੁਣਕ ਚੱਲ ਪਿਆ ਕਿ ਨਹੀਂ ਹਜੇ?
ਨਹੀਂ, ਹਜੇ ਚੱਲਿਆ ਨਹੀਂ।
ਠੀਕ ਆ ਵੀਰੇ, ਕੀ ਰੇਟ ਰਹੂਗਾ ਵੱਡੇ ਬਾਈ ਇਹਦਾ?
ਰੇਟ ਇਹਦਾ ਬਾਈ ਤੇਈ ਹਜ਼ਾਰ ਹੀ।
ਤੇਈ ਹਜ਼ਾਰ ਰੁਪਏ।
ਤੇ ਇੱਕ ਨਾ ਇਹਦੇ ਨਿੱਕੀ ਹੁੰਦੀ ਦੀ ਪਹਿਲਾਂ ਲੱਤ 'ਚ ਥੋੜਾ ਜਿਹਾ ਪ੍ਰੋਬਲਮ, ਉਹ ਕੋਈ ਤੁਰਨ ਕੋਈ ਤਕਲੀਫ ਨਹੀਂ।
ਮੈਂ ਤੁਰਦੀ ਤਰਦੀ ਵਧੀਆ ਹੈ, ਤੋਰੀ ਮਾੜੀ ਜਿਹੀ ਖੋਲੀ ਵੀਰੇ ਨੂੰ ਆਪਾਂ ਤੋਰ ਕੇ ਵਿਖਾ ਦਈਏ ਪਹਿਲਾਂ।
ਆਪਾਂ ਤੋਰ ਕੇ ਵੀ ਦਿਖਾ ਦਾਂਗੇ। ਹਾਂਜੀ
ਆਓ ਹੈਗੀ ਆ ਮਾੜੀ ਜੀ ਹਨਾ, ਚਲੋ ਤਾਂ ਕਈ ਵਾਰੀ ਡਿੱਗ ਡੁੱਗ ਕੇ ਸੱਟ ਲੱਗ ਜਾਂਦੀ ਹੈ ਪਸ਼ੂ ਦੇ।
ਹਾਂਜੀ। ਬਾਈ ਰੇਟ ਵੀ ਫਿਰ ਉਹੋ ਜਿਹਾ ਹੀ ਹੈ ਨਾ।
ਹਾਂ ਰੇਟ ਵੀ ਸਹੀ ਗੱਲ ਆ ਬਾਈ, ਕੀ ਆਉਂਦਾ ਕੀ ਆ ਹਨਾ। ਤਾਂ ਦੁੱਧ ਪੀਣ ਵਾਲੇ ਨੇ ਮੱਝਾਂ ਵਰਗਾ ਦੁੱਧ ਦੇ ਦੇਣਾ ਇਹਨੇ ਬਾਈ। ਹੂੰ ਅੰਦਰ ਨੂੰ ਤੋਰ ਦੇ ਹੁੰਦਾ।
ਹੈਂ।
ਲੈ ਵੀਰੇ ਵੇਖੋ ਕਿਹੜਾ ਦੀ ਬਾਈ। ਹੂੰ ਮੋੜ ਲਿਆ ਬਾਈ, ਮੋੜ ਲਿਆ ਵੀਰੇ। ਲੈ ਬਾਕੀ ਬੈਠ ਸੋਹਣੀ, ਥਣ ਥਣ ਚੰਗਾ ਲੱਗਾ ਹੋਇਆ, ਚੋਣ ਚਾਣ ਦੀ ਵੀ ਸੌ ਦੀ ਸੌ ਆ ਹਨਾ ਬਾਈ।
ਹਾਂਜੀ
ਹੂੰ ਆ ਜਾ ਕਰਮ ਵਾਲੀਏ ਬਾਹਰ ਬੰਨਦੇ ਲਾਡੀ ਵੀਰੇ, ਬਾ ਬੰਨ ਦੇ ਤੇ। ਹੂੰ ਤੇ ਛੱਡ ਦਈਏ ਬੱਚਾ, ਵਿਖਾ ਦਈਏ ਇਹਦੀ ਚਵਾਈ।
ਹਾਂਜੀ, ਛੱਡ ਦੇ।
ਤੇ ਕਿੰਨਾ ਰੇਟ ਰੱਖਿਆ ਜਾਂਦਾ ਬਾਈ?
ਰੇਟ ਇਹਦਾ ਬਾਈ ਦੇ ਦਾਂਗੇ ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ। ਠੀਕ ਆ ਬਾਈ, ਓਕੇ।
ਹਾਂਜੀ
ਮੁੱਲ ਤੇਈ ਹਜ਼ਾਰ ਤੇ ਬਾਈ ਹਜ਼ਾਰ ਦੀ ਦੇ ਦਿਆਂਗੇ ਹਨਾ।
ਹਾਂਜੀ।
ਠੀਕ ਆ ਬਾਈ, ਛੱਡੀ ਬੱਚਾ ਵੀਰੇ, ਵਿਖਾਈਏ ਇਹਦੀ ਚਵਾਈ ਆਪਾਂ। ਲੈ ਵੀ ਮਿੱਤਰੋ ਨਿਆਣਾ ਪਾ ਕੇ ਐ ਚੋ ਲੈਣਾ ਬਾਈ। ਆਹ ਵੇਖ ਲਓ ਬੱਚਾ ਛੱਡਤਾ ਥੱਲੇ ਕਰਮ ਵਾਲੀ ਨੇ, ਆਪਾਂ ਤੁਹਾਨੂੰ ਧਾਰਾ ਵੀ ਦੋ ਦੋ ਵਿਖਾ ਦਿੰਨੇ ਆ। ਹਾਂ ਪਸਮਾ ਪਸਮਾ ਬਹੁਤ ਗੋਡਾ ਦੀਪ ਆਪਣਾ ਧਾਰਾ ਮਾਰਨ ਲੱਗਾ। ਦੀਪ ਬਈ ਐ ਨੂੰ ਕਰਕੇ ਮਾਰਦੀ ਇਹ ਪਿੱਛੋਂ ਸਹੀ ਕਰ ਪੈਂਟ।
ਉਹ ਖੜ ਜਾ, ਖੜ, ਫੋਨ ਫੜਾ, ਮੈਂ ਫੋਨ ਫੜਦਾ ਯਾਰ, ਰੁਕ ਜਾ।
ਨਹੀਂ ਮਿੱਤਰੋ ਚਵਾਈ ਦੇਖ ਲਓ ਕਿਹੜਾ ਦੀ ਹੁਣ ਕਰਮ ਵਾਲੀ ਦੀ, ਦੂਜਿਆਂ ਦੀਆਂ ਹੀ ਮਾਰਦੇ ਬਾਈ। ਹੂੰ ਦੂਜਿਆਂ ਦੀਆਂ ਹੀ ਮਾਰ ਦਿੰਦੀ ਬਾਈ। ਹੂੰ ਬਸ ਠੀਕ ਆ ਬਾਈ, ਓਕੇ ਕਰਦੀ ਪਿਓ। ਉੱਥੇ ਉਹਨੂੰ ਹੀ ਨੱਪ ਦੇ ਉਸੇ ਬਟਨ ਨੂੰ।
ਲਾਡੀ ਵੀਰੇ, ਕੱਟੀ ਕਿੰਨੇ ਚਿਰ ਦੀ ਆ ਵੱਡੇ ਬਾਈ?
ਇਹ ਵੀ ਹੈਗੀ ਅਠਾਰਾਂ ਉੱਨੀ ਮਹੀਨਿਆਂ ਦੀ।
ਕਿੰਨੇ ਦੀ?
ਅਠਾਰਾਂ ਉੱਨੀ ਮਹੀਨਿਆਂ ਦੀ।
ਅਠਾਰਾਂ ਉੱਨੀ ਮਹੀਨੇ ਦੀ ਆ ਹੈ।
ਹਾਂਜੀ।
ਅੱਛਾ, ਕਿਹੜੀ ਲਾਈਨ ਦੇ ਵਿੱਚੋਂ ਇਹ?
ਇਹ ਆਪਣੀ ਰੋਡੇ ਬਲੱਡ ਲਾਈਨ ਹੈ।
ਠੀਕ ਆ ਵੀਰੇ, ਠੀਕ।
ਐ ਨਹੀਂ ਪਤਾ ਹੈ ਕਿਹੜੇ ਸੀਮਨ ਦੀ ਆਪਾਂ ਨੂੰ ਇਹ।
ਇਹਨਾਂ ਨਹੀਂ ਪਤਾ, ਮਾਰਕਿੰਗ ਮੁਰਕਿੰਗ ਸਾਰੀ ਹੈਗੀ ਹੈ ਨਾ ਬਾਈ?
ਹਾਂ, ਜਮਾਂ ਪ੍ਰੋਪਰ ਸੂ ਤੇ ਸਾਰਾ ਤੁਹਾਨੂੰ ਤੇ ਸਾਰੇ ਨਿਸ਼ਾਨ ਏ ਟੂ ਜ਼ੈਡ ਜੀ।
ਹਾਂ, ਅੱਖਾਂ ਵੀਰੇ ਦੋਵੇਂ ਫੁੱਲ ਆ।
ਹਾਂਜੀ, ਦੋਨੇ ਕਵਰ। ਹਾਂਜੀ ਹਾਂਜੀ,
ਬਸ ਠੀਕ ਆ ਵੀਰੇ, ਅੱਖਾਂ ਪਰ ਕੱਟੀ ਦੀ ਝੋਲੀ ਝਾਲੀ ਬੜੀ ਕਮਾਲ ਆ ਹਨਾ ਬਾਈ।
ਬਹੁਤ ਬਹੁਤ। ਹਾਂਜੀ, ਉਹ ਜੀ।
ਹਾਂ ਵਾਕਈ ਬਾਈ, ਡਰਦੀ ਆ ਥੋੜੀ ਜਿਹੀ ਨਾ।
ਹਾਂਜੀ,
ਇਹਦਾ ਰੇਟ ਬਾਈ ਲਾਡੀ ਵੀਰੇ?
ਇਹਦਾ ਰੇਟ ਫੋਨ ਤੇ ਕਰਾਂਗੇ।
ਜੈ ਜੀ ਹੋਊਗਾ ਵੈ।
ਜੈ ਜੀ ਜੈ ਜੀ। ਹਾਂਜੀ ਹਾਂਜੀ,
ਠੀਕ ਆ ਲਾਡੀ, ਤੋਰਨ ਨੂੰ ਤਾਂ ਰਹਿੰਦੀ ਠੰਡ ਆ ਹਨਾ।
ਰਹਿਣ ਦੇ ਕੋਈ ਨਹੀਂ।
ਹਾਂ ਰਹਿਣ ਦੇ ਤੋਰਨ ਨੂੰ, ਕੱਟੀ ਚੰਗੀ ਆ ਬਾਈ।
ਹਾਂਜੀ,
ਇੱਕ ਗਾਂ ਤੁਹਾਨੂੰ ਮਿੱਤਰੋ ਆਪਾਂ ਹੁਣ ਅੱਗੇ ਦਿਖਾਉਣੇ ਆ, ਆਜੋ ਉਹ ਗਾਂ ਵੀ ਦੇਖਦੇ ਆਪਾਂ। ਲੈ ਵੀ ਮਿੱਤਰੋ, ਇੱਕ ਆਹ ਵੈੜ ਆ, ਇਹਦੀ ਵੀਰੇ ਕੀ ਡਿਟੇਲ ਆ ਲਾਡੀ ਬਾਈ?
ਇਹ ਵੀ ਬਾਈ ਦੂਜਾ ਸੂਆ ਸੂਈ ਆ ਜੀ।
ਸੂਈ ਆ ਹੈ, ਥਣ ਲੇਵਾ ਬਹੁਤ ਚੰਗਾ ਹਨਾ ਲਾਡੀ ਬਾਈ?
ਇਹ ਤਾਂ ਪਰਸੋਂ ਹੀ ਸੂਈ ਆ ਜੀ। ਹਾਂਜੀ ਹਾਂਜੀ
ਹੂੰ ਵਾਕਿਆ ਯਾਰ ਠੀਕ ਆ, ਬੱਚੀ ਹੈ ਤਾਂ ਮਾੜੇ ਮਾੜੇ ਸਿੰਗ ਜ਼ਰੂਰ ਆ, ਪਰ ਦੁੱਧ ਕਿੰਨਾ ਚੱਲਦੀ ਹੈ ਬੋਲੇ ਤੇ ਹੁਣ?
ਹਾਂਜੀ, ਦੁੱਧ ਇਹਦੇ ਥੱਲੇ ਵੀ ਅੱਠ ਕਿਲੋ ਹੋਊਗਾ ਜੀ।
ਠੀਕ ਆ ਬਈ, ਇਹ ਦੁੱਧ ਤੇਰਾਂ ਤੇ ਬਾਰਾਂ ਤੇਰਾਂ ਖੁੱਲਾ ਦੇ।
ਇਹ ਦੇ ਦੂ। ਹਾਂਜੀ, ਆਰਾਮ ਨਾਲ ਹੀ।
ਵੈੜ ਬਰੀਕ ਬਹੁਤ ਆ ਹਨਾ, ਚੋਣ ਚਾਣ ਨੂੰ ਠੰਡੀ ਆ ਵੱਡੇ ਪਹਿਲਾਂ।
ਹਾਂਜੀ, ਆਹ ਆਪਾਂ ਦਿਖਾਈ ਦੇਣੀ ਇਹ ਵੀ।
ਹਾਂ ਠੀਕ ਆ ਬਈ ਲਾਡੀ ਵੀਰੇ, ਤੇ ਤੋਰ ਦਈਏ ਲਾਡੀ ਵੀਰੇ ਪਹਿਲਾਂ ਮੈਂ ਤਾਂ ਨਾ ਮਾੜਾ ਜੀ।
ਕੋਈ ਨਾ, ਆਪਾਂ ਧਾਰਾਂ ਹੀ ਮਾਰ ਹੀ ਲੱਗੇ।
ਠੀਕ, ਚੱਲ ਮਰਾ ਦੇ ਧਾਰਾ ਫੇਰ ਤੋਰ ਲਈ। ਠੀਕ ਆ ਮਿੱਤਰ, ਬੱਚਾ ਇਹਦੇ ਮਗਰ ਵੀ ਲਾਡੀ ਬਾਈ?
ਇਹਦੇ ਮਗਰ ਵੀ ਬੱਚਾ। ਹਾਂਜੀ,
ਠੀਕ ਆ ਵੀਰੇ। ਲਾਡੀ ਵੀਰੇ, ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇੱਕ ਮਿੰਟ।
ਲੈ ਵੀ ਮਿੱਤਰੋ, ਅੱਛਾ ਲਾਡੀ ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਬਾਈ? ਹੈ ਲਾਡੀ ਬਾਈ?
ਇਹ ਬਾਈ ਦੇ ਦਾਂਗੇ ਚੌਵੀ ਹਜ਼ਾਰ ਦੀ,
ਠੀਕ ਆ ਜੀ, ਜੇ ਜੋੜਾ ਲਵੇ ਕੋਈ ਇਕੱਠੀਆਂ ਦੋਵੇਂ ਬਾਈ?
ਫਿਰ ਪੰਤਾਲੀ ਹਜ਼ਾਰ 'ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ ਜੀ।
ਠੀਕ ਆ ਬਾਈ, ਫਿਰ ਤਾਂ ਯਾਰ ਹਨਾ।
ਹਾਂਜੀ
ਲੈ ਚੋਣ ਝਾਣ ਬਹੁਤ ਚੰਗਾ, ਦੂਜੀ ਮਾਰ ਦੇ ਧਾਰਾ ਲਾਡੀ ਬਾਈ, ਵਾਕਈ ਮਈਆਂ ਵਰਗੀਆਂ ਚਵਾਈਆਂ ਯਾਰ। ਆਹ ਸਵਾਦ ਆ ਪੈਸੇ ਲਾਏ ਦਾ ਰਾਸ ਹਨਾ, ਆਪਾਂ ਸਿੰਘ ਹੀ ਆ ਯਾਰ ਹਨਾ।
ਬਾਈ, ਇੰਨੇ 'ਚ ਅੱਜ ਕੱਲ੍ਹ ਇੰਨੇ 'ਚ ਵੱਛੀਆਂ ਨਹੀਂ ਦਿੰਦਾ ਤੇ ਦੁੱਧ ਨੇ ਬਾਰਾਂ ਤੇਰਾਂ ਕਿਲੋ ਦੇਣਾ।
ਹਾਂ ਨਹੀਂ ਦਿੰਦਾ ਬਾਈ। ਬਾਕੀ ਲਾਡੀ ਬਾਈ ਲੇਵਾ ਲੂਵਾ ਬਹੁਤ ਖਰਾਬ ਬੈਠਦਾ ਬਾਈ, ਉਹ ਦੂਜੀ ਵੀ ਚੰਗੀ ਆ ਤੇ ਇਹ ਵੀ ਚੰਗੀ।
ਹਾਂਜੀ, ਆਹ ਵੇਖੋ ਥਾਣੀ।
ਬਾ ਬੰਨ ਦੇ ਲਾਡੀ ਵੀਰੇ ਬੱਚਾ ਬਾਈ, ਕੋਈ ਗੱਲ ਨਹੀਂ, ਧੰਨਵਾਦ। ਸੀਲ ਠੰਡੀਆਂ ਉਂਝ ਵੀ ਹਨਾ।
ਹਾਂਜੀ
ਬਾਕੀ ਇੱਕ ਗੱਲ ਹੋਰ, ਦੋਗਲਾ ਅੰਗਾ ਮਈਆਂ ਵਰਗਾ ਦੁੱਧ, ਡੈਰੀ ਫਾਰਮ ਵਾਲੇ ਭਰਾ ਨਾ ਜੇ ਕੋਈ ਘਰਾਂ ਦੇ ਵਿੱਚ ਦੁੱਧ ਪਾਉਂਦੇ ਆ ਜਿਹੜੇ ਡੈਰੀਆਂ ਵਾਲੇ, ਮੱਝਾਂ ਦਾ ਦੁੱਧ ਘਟ ਜਾਂਦਾ ਹੁੰਦਾ ਆ, ਚੁੱਪ ਕਰਕੇ ਦੋ ਗਾਈਆਂ ਲੈ ਜਾਓ ਬਾਈ, ਦੁੱਧ ਤੁਹਾਡਾ ਪੂਰਾ ਮੱਝਾਂ ਦੇ ਬਰਾਬਰ, ਜਿੰਨੇ ਦੀਆਂ ਇਹ ਲੈ ਕੇ ਜਾਣੀਆਂ ਉਹਨੇ ਦੁੱਧ 'ਚ ਪੂਰੇ ਹੋ ਜਾਣੇ ਬਾਈ ਤੁਹਾਡੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ,
ਤੇ ਗਾਈਆਂ ਦੋਵੇਂ ਚੰਗੀਆਂ, ਤੇ ਮਗਰ ਬੱਚਾ ਉਹਦੇ ਮਗਰ ਵੀ ਬੱਚਾ ਵੀਰੇ ਹਨਾ।
ਬੱਚਾ ਬੱਚਾ। ਹਾਂਜੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਬਿਆਲੀ, ਨੱਬੇ ਇੱਕ ਬਿਆਲੀ।
ਨੰਬਰ ਕਿੰਨਾ ਵੀਰੇ? ਨੱਬੇ ਨੱਬੇ ਇੱਕ ਬਿਆਲੀ। ਹਾਂ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਬਿਆਲੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂਜੀ।
ਵੀਡੀਓ ਦੇਖਣ ਲਈ ਧੰਨਵਾਦ।